ਪੰਜ ਲੱਖ ਦੀ ਸਰਬੱਤ ਸਿਹਤ ਬੀਮਾ ਯੋਜਨਾ ਮਿਲੀ ਸੀਗੀ, ਉਹਦੇ 'ਚ ਵੀ ਗੱਲਾਂ ਬਾਤਾਂ ਹੋਈਆਂ, ਇੱਕ ਲੈਵਲ ਦੀ ਗੱਲਬਾਤ ਹੋਈ। ਉਹਨਾਂ ਕਿਹਾ ਜੀ ਤੁਸੀਂ ਐਕਰੀਡੀਸ਼ਨ ਵਾਲਿਆਂ ਲਈ ਲੈ ਲਓ। ਮੈਂ ਉਹਨਾਂ ਨੂੰ ਕਿਹਾ ਕਿ ਅਸੀਂ ਇਹ ਜਿਹੜੀ ਜਥੇਬੰਦੀ ਆ, ਜਿਹੜੇ ਹੇਠਲੇ ਪੱਤਰਕਾਰ ਸਾਡੇ ਆ, ਜਿਨ੍ਹਾਂ ਨੂੰ ਕੋਈ ਸਹੂਲਤ ਨਹੀਂ, ਉਹਨਾਂ ਲਈ ਬਣਾਈ ਆ, ਨਾ ਕਿ ਉੱਪਰਲਿਆਂ ਲਈ ਅਸੀਂ ਇਹ ਜਥੇਬੰਦੀ ਬਣਾਈ ਆ। ਤੇ ਅਲਟੀਮੇਟਲੀ ਫੈਸਲਾ ਇਹ ਹੋਇਆ ਕਿ ਸਰਬੱਤ ਸਿਹਤ ਬੀਮਾ ਯੋਜਨਾ ਜਿਹੜੀ ਸਾਡੇ ਸਾਰੇ ਪੱਤਰਕਾਰਾਂ ਲਈ ਲਾਗੂ ਹੋਈ ਸੀਗੀ। ਇਹ ਜਿਹੜੀ ਯੋਜਨਾ ਹੁਣ ਜਿਹੜੀਆਂ ਕੁਝ ਇਹਦੇ 'ਚ ਪ੍ਰੋਬਲਮ ਆ ਆਉਣੀਆਂ ਸ਼ੁਰੂ ਹੋ ਗਈਆਂ ਕਿ ਉਹ ਹਸਪਤਾਲ ਜਿਹੜੇ ਜਿੱਥੇ ਜ਼ਿਆਦਾ ਸਹੂਲਤਾਂ ਨੇ, ਉਹ ਉਹ ਇਨਪੈਨਲਮੈਂਟ ਨਹੀਂ ਉਹਨਾਂ ਦੀ ਹੋਈ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਚਾਹਾਂਗੇ ਉਹਨਾਂ ਦੀ ਵੀ ਇਨਪੈਨਲਮੈਂਟ ਹੋਵੇ, ਤਾਂ ਕਿ ਸਾਡੇ ਪੱਤਰਕਾਰਾਂ ਨੂੰ, ਜਿਹਦੇ ਵਿੱਚ ਪੱਤਰਕਾਰ, ਉਹਦਾ ਪਰਿਵਾਰ, ਉਹਦੇ ਮਾਂ-ਬਾਪ ਸ਼ਾਮਲ ਨੇ, ਉਹਨਾਂ ਸਾਰਿਆਂ ਦਾ ਇਲਾਜ ਜਿਹੜਾ ਉਹ ਪੰਜ ਲੱਖ ਨਾਲ ਹੁੰਦਾ ਹੈ। ਇਹ ਵੱਖਰੀ ਇਹ ਵੀ ਬਾਅਦ ਦੇ ਵਿੱਚ ਹੋਇਆ ਕਿ ਉਹ ਗੱਲ ਲਾਗੂ ਨਹੀਂ ਹੋ ਸਕੀ ਕਿ ਜੇ ਪੰਜ ਲੱਖ ਤੋਂ ਵੱਧ ਖਰਚਾ ਆਏਗਾ ਉਹ ਵੀ ਸਰਕਾਰ ਦੇਗੀ। ਇਹ ਗੱਲ ਨੂੰ ਲਾਗੂ ਕਰਾਉਣ ਲਈ ਨਵੇਂ ਸਿਰਿਓਂ ਜਿਹੜਾ ਉਹ ਵਿਚਾਰ ਕਰਨੀ ਪੈਗੀ, ਨਵੇਂ ਸਿਰਿਓਂ ਜਿਹੜੇ ਆਰਗੇਨਾਈਜੇਸ਼ਨ ਨੂੰ ਇਹਦੇ ਤੇ ਗੱਲਬਾਤ ਕਰਨੀ ਪੈਗੀ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣੀ ਚਾਹੁੰਦਾ ਕਿ ਜਿਹੜੀ ਮੌਜੂਦਾ ਸਰਕਾਰ ਹੈ, ਇਹਦੇ ਨਾਲ ਵੀ ਗੱਲਬਾਤ ਹੋਈ ਸਾਡੀ, ਦੋ ਵਾਰੀ ਗੱਲਬਾਤ ਹੋਈ। ਇੱਕ ਵਾਰੀ ਇਹ ਹੋਇਆ ਵੀ ਸਾਨੂੰ ਕਹਿਣ ਲੱਗੇ ਕਿ ਜਿਹੜਾ ਤੁਸੀਂ ਬੱਸ ਪਾਸ ਦੀ ਸਹੂਲਤ ਦੀ ਗੱਲ ਕਰਦੇ ਹੋ, ਤੁਸੀਂ ਇਹ ਕਰ ਲਓ ਵੀ ਪੰਜਾਹ ਪਰਸੈਂਟ ਤੁਸੀਂ ਦਿਓ, ਪੰਜਾਹ ਪਰਸੈਂਟ ਸਰਕਾਰ ਛੱਡ ਦੂਗੀ। ਅਸੀਂ ਕਿਹਾ ਵੀ ਸਾਨੂੰ ਇਹ ਗੱਲ ਤੁਹਾਡੀ ਮਨਜ਼ੂਰ ਨਹੀਂ ਹੈਗੀ, ਅਸੀਂ ਤਾਂ ਸੌ ਪਰਸੈਂਟ ਚਾਹੁੰਦੇ ਹਾਂ। ਜਿਵੇਂ ਪੰਜਾਬ ਦੇ ਵਿੱਚ ਇੱਕ ਕਰੋੜ ਦੇ ਕਰੀਬ ਔਰਤਾਂ ਨੂੰ ਮਾਫ ਹੈ, ਤੇ ਸਾਡੇ ਤਾਂ ਪੱਤਰਕਾਰਾਂ ਦਾ ਸਾਰੇ ਹੀ ਜਿਹੜੀ ਗਿਣਤੀ ਆ ਉਹ ਬਿਆਲੀ ਤਰਤਾਲੀ ਸੌ ਬਣਦੀ ਆ। ਇਸ ਕਰਕੇ ਸਾਰਿਆਂ ਨੂੰ ਦਿਓ, ਨਹੀਂ ਤਾਂ ਜੇ ਪੂਰੀ ਸਹੂਲਤ ਦਿਓਗੇ ਅਸੀਂ ਲਵਾਂਗੇ, ਅੱਧੀ ਸਹੂਲਤ ਅਸੀਂ ਲੈਣ ਲਈ ਤਿਆਰ ਨਹੀਂ। ਉਹ ਅਸੀਂ ਬਾਅਦ ਦੇ ਵਿੱਚ ਆਰਗੇਨਾਈਜੇਸ਼ਨ ਦੀ ਜਿਹੜੀ ਸਟੇਟ ਕਮੇਟੀ ਆ ਉਹਦੇ ਵਿੱਚ ਵੀ ਵਿਚਾਰ ਕੀਤਾ ਸੀ, ਸਟੇਟ ਕਮੇਟੀ ਵੀ ਇਸ ਗੱਲ ਨਾਲ ਸਹਿਮਤ ਸੀ ਵੀ ਅਧੂਰੀ ਸਹੂਲਤ ਲੈਣ ਦਾ ਕੋਈ ਫਾਇਦਾ ਨਹੀਂ, ਅੱਧੀ ਲੈਣ ਸਹੂਲਤ ਦਾ ਕੀ ਫਾਇਦਾ। ਇਸ ਕਰਕੇ ਉਹ ਅਸੀਂ ਰਿਜੈਕਟ ਕਰ ਦਿੱਤੀ ਸੀ। ਹੁਣ ਜਿਹੜੇ ਮਸਲੇ ਹੈ, ਜਿਵੇਂ ਤੁਸੀਂ ਮਸਲੇ ਉਠਾਏ ਆ, ਇਹੋ ਮਾਮਲੇ ਜਿਹੜੇ ਹੋਰ ਸੂਬੇ ਦੇ ਵਿੱਚ ਵੀ ਉੱਠਦੇ ਰਹਿੰਦੇ ਆ। ਇਹਨਾਂ ਸਾਰੇ ਮਸਲਿਆਂ ਦੇ ਹੱਲ ਲਈ ਜਿਹੜੀ ਆ ਜਥੇਬੰਦੀ ਜਿਹੜੀ ਆ ਅੰਦੋਲਨ ਕਰੇਗੀ, ਇਹ ਜਿਹੜੇ ਤੁਹਾਡੇ ਮਸਲੇ ਆ ਇਹਨਾਂ ਨੂੰ ਹੱਲ ਕਰਾ ਕੇ ਹਟੇਗੀ। ਇੱਕ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨਾਲ ਜਿਹੜੀ ਬਦਲਾਅ ਵਾਲੀ ਸਰਕਾਰ ਹੈ, ਚਾਰ ਵਾਰੀ ਸਾਡੀ ਮੇਰੀ ਨਿੱਜੀ ਤੌਰ ਤੇ ਵੱਖ-ਵੱਖ ਥਾਵਾਂ ਤੇ ਅਸੀਂ ਮਿਲੇ, ਗੱਲਬਾਤ ਹੋਈ। ਮੈਂ ਕਿਹਾ ਮੁੱਖ ਮੰਤਰੀ ਸਾਹਿਬ ਪੁਰਾਣੇ ਜਾਣਦੇ ਆ, ਇਹ ਨਹੀਂ ਵੀ ਭਗਵੰਤ ਮਾਨ ਨੂੰ ਨਹੀਂ ਸਾਨੂੰ ਜਾਣਦੇ ਨਹੀਂ, ਪੁਰਾਣੇ ਜਾਣਦੇ। ਕਹਿੰਦੇ ਜੀ ਵੀ, ਮੈਂ ਕਿਹਾ ਸਾਡੇ ਪੱਤਰਕਾਰਾਂ ਦੇ ਕੋਈ ਮਾਮਲੇ ਨੇ, ਬਸ ਜੰਮੂ ਸਾਹਿਬ ਤਿਆਰ ਹੋ ਜਾਓ, ਮੀਟਿੰਗ ਆ ਗਈ। ਇੱਕ ਵਾਰੀ ਹੋ ਗਿਆ, ਦੋ ਵਾਰੀ ਹੋ ਗਿਆ, ਤਿੰਨ ਵਾਰੀ ਹੋ ਗਿਆ, ਚਾਰ ਵਾਰੀ ਹੋ ਚੁੱਕਾ, ਉਹ ਮੀਟਿੰਗ ਦੀ ਤਰੀਕ ਨਹੀਂ ਆਈ ਅਜੇ ਤੱਕ। ਮੈਂ ਕਿਹਾ ਜੀ ਤੁਸੀਂ ਕਹਿ ਜਾਂਦੇ ਹੋ, ਉਹ ਤੋਂ ਬਾਅਦ ਨਾਲ ਸੈਕਟਰੀ ਨੂੰ ਬੁਲਾਇਆ ਵੀ ਕਾਕਾ ਗੱਲ ਤੈਅ ਕਰੋ, ਮੀਟਿੰਗ ਤੈਅ ਕਰੋ, ਅੱਜ ਤੱਕ ਮੀਟਿੰਗ ਹੁੰਦੀ ਹੈ। ਇਹ ਹਾਲਤ ਹੈ ਸਰਕਾਰ ਦੀ, ਇਹ ਹਾਲਤ ਹੈ ਇਸ ਮੁੱਖ ਮੰਤਰੀ ਦੀ। ਮਤਲਬ ਤੁਸੀਂ ਕਹਿ ਦਿੰਦੇ ਹੋ, ਮਤਲਬ ਉਹ ਤੋਂ ਬਾਅਦ ਗੱਲ ਅੱਗੇ ਤੁਰਦੀ ਨਹੀਂ ਗੀ। ਹੁਣ ਸਾਨੂੰ ਇਹਦੇ ਤੇ ਕੋਈ ਵੇ ਕੱਢਣਾ ਪਏਗਾ, ਕੋਈ ਤਰੀਕਾਕਾਰ ਕਰਨਾ ਪਏਗਾ ਜਿਹਦੇ ਨਾਲ ਇਹ ਮੀਟਿੰਗ ਹੋਵੇ, ਜਿਹਦੇ ਨਾਲ ਸਾਡੇ ਮੀਡੀਆ ਦੀਆਂ ਜਿਹੜੀਆਂ ਮੰਗਾਂ ਨੇ, ਸਾਡੇ ਪੱਤਰਕਾਰਾਂ ਦੀਆਂ ਮਸਲੇ ਨੇ, ਉਹਨਾਂ ਨੂੰ ਹੱਲ ਕਰਵਾਇਆ ਜਾ ਜਾ ਸਕੇ। ਅਸੀਂ ਲਾਜ਼ਮੀ ਤੌਰ ਤੇ ਇਹਦਾ ਕੋਈ ਨਾ ਕੋਈ ਵੇ ਆਊਟ ਕੱਢ ਕੇ ਜਿਹੜੇ ਆ ਇਹ ਮਸਲੇ ਹੱਲ ਕਰਵਾਉਣ ਦੀ ਦਿਸ਼ਾ ਦੇ ਵਿੱਚ ਅੱਗੇ ਵਧਾਂਗੇ। ਤੇ ਅੱਗੇ ਤਾਂ ਹੀ ਵਧਿਆ ਜਾ ਸਕਦਾ ਜੇ ਸਾਡੀ ਆਰਗੇਨਾਈਜੇਸ਼ਨ, ਜਿਵੇਂ ਤੁਸੀਂ ਅੱਜ ਇਕੱਠੇ ਹੋਏ ਆ, ਦੁਬਾਰਾ ਦੁਬਾਰਾ ਆਪਣੀਆਂ ਮੀਟਿੰਗਾਂ ਕਰੋ, ਤੁਸੀਂ ਤੈਅ ਕਰੋ ਵੀ ਮਹੀਨੇ ਦੇ ਬਾਅਦ, ਦੋ ਮਹੀਨਿਆਂ ਬਾਅਦ ਇੱਕ ਵਾਰੀ ਘੱਟੋ ਘੱਟ ਅਸੀਂ ਮਿਲਾਂਗੇ, ਮੀਟਿੰਗਾਂ ਕਰਾਂਗੇ, ਸੈਮੀਨਾਰ ਕਰਾਂਗੇ, ਵਿਚਾਰ ਵਟਾਂਦਰਾ ਕਰਾਂਗੇ। ਜਦੋਂ ਤੁਸੀਂ ਇਸ ਪ੍ਰੋਸੈਸ 'ਚ ਪਾਓਗੇ ਤਾਂ ਲਾਜ਼ਮੀ ਤੌਰ ਤੇ ਤੁਹਾਨੂੰ ਆਪਣੀਆਂ ਜਿਹੜੇ ਮਸਲੇ ਆ ਉਹ ਹੱਲ ਕਰਾਉਣ ਦੇ ਵਿੱਚ ਵੀ ਮਦਦ ਮਿਲੇਗੀ। ਜੇ ਤੁਸੀਂ ਇਸ ਰਸਤੇ ਤੇ ਨਹੀਂ ਤੁਰੋਗੇ ਤਾਂ ਕੋਈ ਨਹੀਂ ਪੁੱਛੇਗਾ। ਵੈਸੇ ਵੀ ਜਿਹੜਾ ਸਾਡਾ ਪ੍ਰਿੰਟ ਹੈ ਤੇ ਇਲੈਕਟ੍ਰੋਨਿਕ ਮੀਡੀਆ, ਇਹਦੀ ਹਾਲਤ ਪਿਛਲੇ ਸਮੇਂ ਦੇ ਵਿੱਚ ਕਾਫੀ ਪਤਲੀ ਹੋਈ ਹੈ, ਹੇਠਾਂ ਨੂੰ ਆਇਆ, ਸਰਕੂਲੇਸ਼ਨ ਵੀ ਘਟੀ ਹੈ। ਮਤਲਬ ਜਿਹੜਾ ਮਸਲੇ ਪਹਿਲਾਂ ਜਿਵੇਂ ਸੀਗੇ ਉਹ ਹੇਠਾਂ ਤੱਕ ਪੱਤਰਕਾਰਾਂ ਨੂੰ ਪੈਸੇ ਦੇਣ ਲੱਗੇ ਸੀ ਕੁਝ ਅਖਬਾਰ, ਉਹ ਜਿਹੜੇ ਹੁਣ ਘਟ ਗਏ। ਇਸ ਕਰਕੇ ਤੁਹਾਨੂੰ ਹਰ ਥਾਂ ਦੇ ਉੱਪਰ ਜਦੋਜਹਿਦ ਕਰਨਾ ਪਏਗਾ। ਜਿਹੜੀ ਫਰੀਡਮ ਹੈ, ਫਰੀਡਮ ਆਫ ਐਕਸਪ੍ਰੈਸ਼ਨ ਹੈ, ਜਿਹੜੀ ਸਾਡੀ ਆਜ਼ਾਦੀ ਦਾ ਮਸਲਾ, ਉਹਦੇ ਲਈ ਵੀ ਤੁਹਾਨੂੰ ਅੰਦੋਲਨ ਕਰਨਾ ਪਏਗਾ। ਜੇ ਅਸੀਂ ਜਦੋਜਹਿਦ ਨਹੀਂ ਕਰਾਂਗੇ ਤਾਂ ਅੱਗੇ ਨਹੀਂ ਵਧ ਸਕਾਂਗੇ। ਅੰਦੋਲਨ ਕਰਨ ਦੇ ਮਾਮਲੇ ਦੇ ਵਿੱਚ ਵੀ ਸਾਡੀਆਂ ਰੁਕਾਵਟਾਂ ਜਿਹੜੀਆਂ ਉਹ ਵਧੀਆ ਨੇ। ਪਿਛਲੇ ਸਮੇਂ ਦੇ ਵਿੱਚ ਪਹਿਲਾਂ ਸਾਡਾ ਭਾਈਚਾਰਾ ਜਿਹੜਾ ਵੱਡੀ ਗਿਣਤੀ ਦੇ ਵਿੱਚ ਸੀ। ਜਦੋਂ ਤੁਹਾਨੂੰ ਯਾਦ ਹੋਵੇਗਾ ਮਜੀਠੀਆ ਵੇਜ ਬੋਰਡ ਆਇਆ ਸੀਗਾ, ਉਸ ਸਮੇਂ ਚਾਲੀ ਤੋਂ ਪੰਤਾਲੀ ਹਜ਼ਾਰ ਇਹ ਦੇਸ਼ ਦੇ ਵਿੱਚ ਰੈਗੂਲਰ ਮੁਲਾਜ਼ਮ ਸੀਗੇ ਅਖਬਾਰਾਂ ਦੇ, ਮਤਲਬ ਪੱਤਰਕਾਰ ਸੀ, ਸਟਾਫ ਰਿਪੋਰਟਰ ਸੀਗੇ, ਸਬ ਐਡੀਟਰ ਸੀਗੇ, ਰੈਗੂਲਰ ਜੌਬ ਸੀ। ਹੁਣ ਤਾਂ ਮੇਰਾ ਖਿਆਲ ਸਾਰੀ ਗਿਣਤੀ ਜਿਹੜੀ ਹੈ ਇਹ ਪੰਜ ਸੱਤ ਹਜ਼ਾਰ ਰਹਿ ਗਈ ਹੈ ਰੈਗੂਲਰ ਸਟਾਫ ਦੀ। ਜਦੋਂ ਠੇਕੇਦਾਰੀ ਤੇ ਮੁਲਾਜ਼ਮ ਹੋ ਜਾਂਦੇ ਆ, ਠੇਕੇਦਾਰ ਦੇ ਜਿਹੜੇ ਮੁਲਾਜ਼ਮ ਹੁੰਦੇ ਉਹਨਾਂ ਨੂੰ ਕੱਢਣਾ ਬੜਾ ਆਸਾਨ ਹੁੰਦਾ, ਹਾਇਰ ਤੇ ਫਾਇਰ ਦੀ ਜਿਹੜੀ ਜਿਹੜੀ ਸਥਿਤੀ ਆ ਉਹ ਬਣ ਗਈ ਹੈ। ਸੋ ਇਹ ਸਥਿਤੀ ਜਿਹੜੀ ਹੈ ਇਹ ਮੁਸ਼ਕਲਾਂ ਭਰੀ ਹੈ, ਪਰ ਇਹ ਮੁਸ਼ਕਲਾਂ ਭਰੀ ਜਿਹੜੀ ਸਥਿਤੀ ਹੈ ਇਹਦੇ ਵਿੱਚ ਵੀ ਹੱਲ ਜਿਹੜੇ ਉਹ ਨਿਕਲਦੇ ਆ, ਉਹ ਕੱਢੇ ਜਾਂਦੇ ਆ। ਇਸ ਕਰਕੇ ਸਾਨੂੰ ਜਿਹੜਾ ਆਪਸ ਦੇ ਵਿੱਚ ਏਕਤਾ ਬਣਾਉਣੀ ਚਾਹੀਦੀ ਆ, ਆਪਣੀ ਜਥੇਬੰਦੀ ਜਿਹੜੀ ਆ ਉਹ ਬਕਾਇਦਾ ਇੱਥੇ ਅੱਜ ਅਸੀਂ ਜਿਵੇਂ ਗਿੱਲ ਸਾਹਿਬ ਨੇ ਕਿਹਾ ਵੀ ਅਡਹਾਕ ਕਮੇਟੀ ਬਣਾਵਾਂਗੇ। ਅਡਹਾਕ ਕਮੇਟੀ ਬਣਾਉਣ ਤੋਂ ਬਾਅਦ ਤੁਸੀਂ ਜਿਹੜੇ ਫਾਰਮ ਭਰਤੇ ਆ, ਜਿੱਦਣ ਤੁਸੀਂ ਫਾਰਮ ਸਾਨੂੰ ਦੇ ਦਿਓਗੇ, ਉਹ ਤੋਂ ਬਾਅਦ ਉਹ ਫਾਰਮਾਂ ਦੇ ਆਧਾਰ ਤੇ ਜਿਹੜੇ ਆ ਕਾਰਡ ਤੁਹਾਡੇ ਬਣਨਗੇ। ਕਾਰਡ ਬਣਨ ਤੋਂ ਬਾਅਦ ਅਸੀਂ ਇੱਥੇ ਬਕਾਇਦਾ ਤੁਹਾਡੀ ਜਿਹੜੀ ਚੋਣ ਕਰਾਵਾਂਗੇ ਤੇ ਉਸ ਤੋਂ ਬਾਅਦ ਕੋਈ ਸੈਮੀਨਾਰ, ਕੋਈ ਹੋਰ ਇਵੇਂ ਦਾ ਇਕੱਠ ਜਿਹੜਾ ਤੁਸੀਂ ਅੱਗੇ ਨੂੰ ਰੱਖਿਓ, ਤੇ ਜਦੋਂ ਰੱਖੋਗੇ ਅਸੀਂ ਵੀ ਆਵਾਂਗੇ ਤੇ ਆਪਾਂ ਆਪਣਾ ਜਿਹੜਾ ਸੰਗਠਨ ਆ, ਆਪਣੀ ਜਿਹੜੀ ਜਥੇਬੰਦੀ ਆ, ਇਹਨੂੰ ਹੋਰ ਮਜ਼ਬੂਤ ਕਰਾਂਗੇ। ਅਸੀਂ ਤਾਂ ਕਾਲਜ ਲਾਈਫ ਤੋਂ ਹੀ ਇਸ ਪਾਸੇ ਵੱਲ ਤੁਰੇ ਹੋਏ ਆ। ਮੋਦੀ ਕਾਲਜ ਪਟਿਆਲੇ ਤੋਂ ਮੈਂ ਪੜ੍ਹਿਆ, ਕਦੇ ਇਕਿਆਸੀ ਬਿਆਸੀ ਚ ਉਸ ਕਾਲਜ ਦਾ ਮੈਂ ਪ੍ਰਧਾਨ ਹੁੰਦਾ ਸੀਗਾ। ਉਦੋਂ ਤੋਂ ਚੱਲ ਸੋ ਚੱਲ, ਕਦੇ ਪਿੱਛੇ ਨਹੀਂ ਮੁੜੇ, ਕਦੇ ਇਹ ਨਹੀਂ ਕੀਤਾ ਵੀ ਕਿਸੇ ਮਤਲਬ ਇਹੋ ਜਿਹਾ ਕੋਈ ਕੰਮ ਕੀਤਾ ਹੋਵੇ, ਕੋਈ ਕੰਪਰੋਮਾਈਜ਼ ਕੀਤਾ ਹੋਵੇ। ਲਗਾਤਾਰ ਜਦੋਜਹਿਦ ਕਰਦੇ ਆਏ, ਜਦੋਜਹਿਦ ਕਰਦੇ ਰਵਾਂਗੇ। ਬਹੁਤੀ ਜਿਹੜੀ ਜ਼ਿੰਦਗੀ ਹੈ ਇਸ ਸੰਘਰਸ਼ ਦੇ ਲੇਖੇ ਲਾਈ ਹੈ, ਆਪਣੇ ਦੋਸਤਾਂ ਮਿੱਤਰਾਂ ਦੇ ਲੇਖੇ ਲਾਈ ਹੈ ਤੇ ਆਉਣ ਵਾਲਾ ਸਮਾਂ ਵੀ ਇਸੇ ਪਾਸੇ ਹੀ ਲਾਉਣਾ। ਇਸ ਕਰਕੇ ਅਸੀਂ ਜਿਹੜੇ ਪਾਸੇ ਵੱਲ ਨੂੰ ਤੁਰੇ ਹੋਏ ਹਾਂ, ਸਾਡੀ ਇੱਛਾ ਹੋਏਗੀ ਕਿ ਸਾਡਾ ਭਾਈਚਾਰੇ ਵੀ ਉਸ ਪਾਸੇ ਵੱਲ ਨੂੰ ਤੁਰੇ, ਲੋਕਾਂ ਦੀ ਗੱਲ ਕਰੇ, ਲੋਕਾਂ ਦੀ ਬਾਤ ਪਾਉਣ ਲਈ ਸਾ- ਅਸੀਂ ਪੱਤਰਕਾਰ ਬਣੇ ਹੋਏ, ਆਪਣੇ ਲਈ ਨਹੀਂ ਬਣੇ ਹੋਏ, ਲੋਕਾਂ ਲਈ ਬਣੇ ਹੋਏ। ਤੇ ਜੇ ਲੋਕਾਂ ਦੇ ਨਹੀਂ ਮਾਮਲੇ ਉਠਾ ਸਕਦੇ ਤਾਂ ਫਿਰ ਉਹ ਪੱਤਰਕਾਰੀ ਨਹੀਂ ਹੋ ਸਕਦੀ। ਅਸੀਂ ਲੋਕਾਂ ਦੇ ਮਸਲੇ ਉਠਾਉਣੇ ਆ, ਇਸ ਕਰਕੇ ਸਾਨੂੰ ਦੁੱਖ ਤਕਲੀਫਾਂ ਝੱਲਣੀਆਂ ਪੈ ਸਕਦੀਆਂ, ਪਰ ਅਸੀਂ ਆਪਣੇ ਤੇ ਆਪਣੇ ਭਾਈਚਾਰੇ ਦੇ।